ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਪੱਟੀ। ਪਹੁੰਚੇ ਹਾਂ ਬਾਈ ਮੰਗੇ ਦੇ ਕੋਲ। ਮਹਾਂਪੁਰਖਾਂ ਦਾ ਨਗਰ ਆ, ਬ੍ਰਹਮ ਗਿਆਨੀ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸਾਲਾਨਾ ਜੋੜ ਮੇਲਾ ਵੀ ਚੱਲ ਰਿਹਾ ਹੈ। ਮਾਲ ਪੂੜੇ ਤੇ ਖੀਰ ਦਾ ਵੀ ਲੰਗਰ ਭੰਡਾਰਾ ਚੱਲ ਰਿਹਾ ਹੈ। ਸੰਤ ਬਾਬਾ ਅਵਤਾਰ ਸਿੰਘ ਸਾਹਿਬ ਜੀ ਕਰਵਾ ਰਹੇ ਨੇ। ਬੜਾ ਚੜ੍ਹਦੀ ਕਲਾ ਵਾਲਾ ਨਗਰ ਆ, ਕਿਉਂਕਿ ਇੱਥੇ ਮਹਾਂਪੁਰਖਾਂ ਦੀ ਬੜੀ ਕਿਰਪਾ ਹੈ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇੱਥੇ ਚਰਨ ਪਾਏ ਸੀ ਤੇ ਬਾਬਾ ਬਿਧੀ ਚੰਦ ਸਾਹਿਬ ਜੀ ਗੁਰੂ ਕਾ ਸੀਨਾ ਬਣ ਗਏ ਗੁਰੂ ਹਰਗੋਬਿੰਦ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ। ਤੇ ਜੋ ਉੱਥੋਂ ਘੋੜੇ ਲਿਆਂਦੇ ਕੱਢ ਕੇ ਕਾਬਲ ਦੇ ਵਿੱਚੋਂ, ਜਿਹੜੇ ਸਿੰਘਾਂ ਨੇ ਭੇਟ ਕੀਤੇ ਸੀ, ਉਹ ਘੋੜੇ ਛਡਾਉਣ ਦੇ ਕਾਰਨ ਮਹਾਂਪੁਰਖਾਂ ਦਾ ਪ੍ਰੇਮ ਪੈ ਗਿਆ ਗੁਰੂ ਹਰਗੋਬਿੰਦ ਸਾਹਿਬ ਨਾਲ। ਇਸ ਕਰਕੇ ਦੱਸ ਰਹੇ ਹਾਂ ਕਿ ਬੜਾ ਇਤਿਹਾਸੀ ਨਗਰ ਹੈ ਇੱਥੋਂ ਦਾ ਭਾਊ ਮੰਗਾ, ਤੇ ਭਾਊ ਮੰਗੇ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ ਅੱਜ, ਠੀਕ ਹੈ, ਬਣਾ ਰਹੇ ਹਾਂ ਦੋ ਡੰਗਰਾਂ ਦੀ, ਤੇ ਝੋਟੀ ਸੂਈ ਸਵਾਈ ਤੇ ਗਾਂ ਵੀ ਸੂਈ ਸਵਾਈ। ਜੁੜੇ ਰਹੋ, ਬਣੇ ਰਹੋ ਐਂਡ ਤੱਕ, ਤੇ ਕਰਦੇ ਹਾਂ ਗੱਲਬਾਤ ਭਾਊ ਮੰਗੇ ਨਾਲ। ਭਾਊ ਮੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਵਧੀਆ ਵੀਰ ਜੀ, ਵਧੀਆ, ਬਹੁਤ ਵਧੀਆ।
ਮੇਰਾ ਆਂਗਾ ਆਨੰਦ ਦਾ ਮੀਂਹ ਪੈ ਰਿਹਾ।
ਮੈਂ ਨਾ ਬੜੀ ਕਿਰਪਾ ਬਾਬੇ ਚੰਦ ਸਾਹਿਬ ਦੀ। ਹਾਂਜੀ ਹਾਂਜੀ।
ਅੱਜ ਸਾਲਾਨਾ ਜੋੜ ਮੇਲਾ ਵੀ ਆ ਹਨਾ, ਢਾਡੀ ਰਾਗੀ ਲੱਗੇ ਆ।
ਮਹਾਂਪੁਰਖਾਂ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ। ਹਾਂਜੀ, ਮਾਲ ਪੂੜਿਆਂ ਦਾ, ਮਾਲ ਪੂੜਿਆਂ ਦਾ ਲੰਗਰ ਲੱਗਾ ਤੇ ਢਾਡੀ ਜਥਾ ਲੱਗਾ।
ਵਾਹ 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 ਵਾਹ। ਇਹ ਕਰਮਾਂ ਵਾਲਿਆਂ ਦੇ ਨਸੀਬ ਆ, ਕਰਮਾਂ ਦੇ ਵਿੱਚ ਹਨਾ, ਜਿਹੜੇ ਕਰਮਾਂ ਵਾਲੇ ਆ ਨਾ ਸਿੰਘ ਫੌਜਾਂ, ਉਹਨਾਂ ਦੇ ਕਰਮਾਂ ਦੇ ਵਿੱਚ ਛਕਣ ਛਕਾਉਣਾ ਇਹੋ ਜਿਹਾ ਹਨਾ।
ਇਹ ਕਰਮਾਂ ਨਾਲ, ਕਰਮਾਂ ਨਾਲ ਜੀ, ਕਰਮਾਂ ਨਾਲ। ਹਾਂਜੀ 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 ਹਾਂਜੀ। ਉਹਨਾਂ ਦੇ ਕਰਮਾਂ ਦੇ ਵਿੱਚ ਹੀ, ਕੰਨਾਂ ਦੇ ਵਿੱਚ ਇਹੋ ਜਿਹੇ ਵਿੱਚ ਰਸ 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 ਬੋਲ ਰਿਹਾ।
ਮਹਾਰਾਜ ਦੀ ਗੁਰਬਾਣੀ ਦੀ ਜਿਹੜੀ ਆਵਾਜ਼ ਪੈ ਰਹੀ, ਕੰਨ ਤਰਸਦੇ ਗੁਰੂ ਮਹਾਰਾਜ ਦੀ ਗੁਰਬਾਣੀ ਸਰਵਣ ਕਰ ਰਹੀਆਂ ਸੰਗਤਾਂ ਹਨਾ।
ਹਾਂ ਹਾਂਜੀ, ਵਧੀਆ ਵਧੀਆ, ਕਿਰਪਾ।
ਹੋਰ ਕਾਇਮ ਸਿੱਧਾ ਓਕੇ ਰਿਪੋਰਟਾਂ ਐਡਰੈਸ ਕਰੀਏ ਨੋਟ ਕਰਾਂ।
ਮੈਂ ਨਾ ਵਧੀਆ ਕਿਰਪਾ। ਐਡਰੈਸ ਵੀਰ ਜੀ ਪਿੰਡ ਸੁਰ ਸਿੰਘ, ਹਾਂਜੀ, ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਆਪਾਂ ਨੂੰ ਲੱਗਦੀ ਹੈ ਪੱਟੀ।
ਹਾਂ, ਹੂੰ ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਹੈਗਾ ਵਾ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਹੂੰ ਐਡਰੈਸ ਤੇ ਪਹਿਲਾਂ ਹੀ ਵੈਸੇ ਆਪਾਂ ਦੱਸਤਾ ਤੇ ਪਹਿਲਾਂ ਹੀ ਪਤਾ ਲੱਗ ਗਿਆ ਤੇ ਫੇਰ ਦੂਰੀ ਹੈ।
ਬੜੀ ਹਾਂ ਹਾਂ, ਬੜੀ ਕਿਰਪਾ ਮਹਾਰਾਜ ਦੀ।
ਕਿਰਪਾ ਮਹਾਰਾਜ ਦੀ ਚੱਲ ਰਹੀ ਸੱਜਣੋ। ਤੇ ਝੋਟੀ ਸੂਈ ਸਵਾਈ, ਕਿਆ ਬਾਤ ਏ।
ਸਾਰੇ ਲੈਵਾ ਲੂਆ ਵੀਰ ਨਾਲ। ਹਾਂ,
ਥਣ ਲੇਵਾ ਬੜਾ ਸੋਹਣਾ ਲੱਗਾ, ਨੋਕ ਵਾਲਾ ਕੱਲਾ ਕੱਲਾ ਥਣ।
ਮੈਂ ਨਾ ਚਵਾਈ ਲੱਗੀ ਵੀਰ ਜੀ, ਕਿਆ ਬਾਤਾਂ।
ਇੱਥੋਂ ਧਾਰ ਕਿੱਧਰ ਕਿੱਧਰ ਨੂੰ ਜਾਊਗੀ ਸਿੱਧੀ ਜੇ ਮਾਰਨੀ ਹੋਵੇ ਤੇ?
ਮੈਂ ਨਾ ਜਾਊਗੀ ਇਹਨੂੰ ਘੱਲੀਏ ਮੇਰਾ ਤਾਂ ਜਲੰਧਰ, ਜਲੰਧਰ ਨੂੰ।
ਜਲੰਧਰ ਨੂੰ, ਠੀਕ ਆ।
ਹਾਂ,
ਅੰਮ੍ਰਿਤਸਰ ਨੂੰ ਨਹੀਂ ਸੱਜਣੋ ਧਾਰ ਘੱਲਣੀ ਦੀ, ਸਿੱਧੀ ਧਾਰ ਘੱਲਣੀ ਜਲੰਧਰ ਨੂੰ, ਏਡੀ ਪੋਲੀ ਆ।
ਜਲੰਧਰ ਨੂੰ। ਹਾਂਜੀ
ਕਿਆ ਬਾਤ ਏ। ਥਣ ਬੜਾ ਸੋਹਣਾ ਲੱਗਾ ਨੋਕ ਵਾਲਾ ਤੇ ਕੱਟਾ ਹੈ ਮਗਰ ਹਨਾ ਬਈ, ਮੇਲ ਕਾਫ ਖੁੱਲ ਗਏ।
ਹਾਂਜੀ ਹਾਂਜੀ ਹਾਂਜੀ, ਮੇਲ ਕਾਫ ਆ।
ਬਾਈ ਕਿੰਨਵਾਂ ਸੂਆ ਹੋਊ ਝੋਟੀ ਭਲਾ?
ਸੂਆ ਵੀਰ ਜੀ ਦੂਜਾ ਦੂਜਾ।
ਦੂਸਰਾ ਸੂਆ ਆ ਗਈ।
ਹਾਂਜੀ
ਕੱਦ ਬੁੱਤ ਸੱਜਣੋਂ ਬਾਹਲਾ ਚੰਗਾ, ਵੱਡੀ ਆ, ਛੋਟੀ ਨਹੀਂ, ਵੱਡੇ ਢਾਂਚੇ ਦੀ ਆ।
ਹਾਂਜੀ, ਸੂਆ ਦੂਜਾ ਜੀ।
ਤੋਰਾ ਤਾਰਾ ਤੁਹਾਨੂੰ ਚੈੱਕ ਕਰਵਾ ਦਿੰਨੇ ਆ, ਤੁਰਦੀ ਬੜੀ ਆ। ਲੈ ਚਲੋ ਬਾਈ ਜੀ ਪਿੱਛੇ ਨੂੰ ਲੈ ਚਲੋ। ਲਓ ਜੀ,
ਲੇਵਾ ਲੂਆ
ਵਾਕਈ ਲਓ ਜੀ ਸੱਜਣੋ, ਪੂਰੀ ਪੂਰੀ ਵੱਡੀ ਆ ਬਾਈ ਜੀ, ਪੂਰੀ ਆ ਹਨਾ, ਫੁੱਲ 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 ਵਜਨ ਪੂਰਾ।
ਵਜਨ ਵੱਟਾ ਵੇਖ ਲਓ। ਮੈਂ ਜੇ ਫੁੱਲ ਵਜਨ ਜੇ ਫੁੱਲ। ਹਾਂਜੀ,
ਲਓ ਜੀ,
ਪੂਰਾ ਫੁੱਲ ਵਜਨ ਵੱਡਾ।
ਤੇ ਮਾੜੀ ਜੀ ਗਾਂਹ ਕਰ ਦੋ ਬਾਈ ਜੀ, ਹਿੱਕ ਦੋ ਮਗਰੋਂ ਫੇਰ ਆਰਡਰ ਕੁਆਲਿਟੀ ਵਿਖਾ ਦਈਏ।
ਲਓ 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 ਲਓ।
ਕਿਆ ਬਾਤ ਹੈ ਹਨਾ ਯਾਰ, ਪਾਂਡੀ ਲੇਵੇ ਦੀ ਲਾ ਦਿੱਤੀ ਕਰਮਾਂ ਵਾਲੀ ਜਦੋਂ ਖਲੋਂਦੀ ਆ।
ਹਾਂਜੀ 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 ਹਾਂਜੀ।
ਤੇ ਆਹ ਕੱਟਾ ਸਿੰਘ ਸੁੰਗ ਬੜਾ ਸੋਹਣਾ ਲੱਗਾ ਸੱਜਣੋ।
ਆ ਆ ਵਿਖਾ ਵਿਖਾਏ ਵੀਰ ਨੂੰ। ਹਾਂਜੀ, ਆ ਵੇਖ ਲਓ।
ਹੂੰ ਬਾਈ ਰੇਟ ਕੀ ਕਰਤਾ ਮੰਗਾ ਜੀ?
ਰੇਟ ਵੀਰ ਜੀ ਉੱਡਣ ਵਾਲੇ ਹੀ ਆ, ਲੈਣ ਦੇਣ ਵਾਲੇ।
ਸਾਰੇ ਭੈਣ ਭਰਾਵਾਂ ਨੇ ਆਣਾ ਤਾਰੀਫਾਂ ਕੀਤੀਆਂ ਤੇ ਰੇਟ ਤੇ ਦੱਸਦੇ ਨਹੀਂ ਪਏ।
ਉਹ ਪਿਛਲੀ ਵੀਡੀਓ 'ਚ ਮਿਨੀ ਮੈਂ ਪਾਈ ਸੀ ਨਾ, ਉਹਨਾਂ ਦੇ ਹੁਣ ਤੱਕ ਫੋਨ ਆਈ ਜਾਂਦੇ ਆ, ਹੁਣ ਤੱਕ ਫੋਨ, ਇੰਨਾ ਪਿਆਰ ਸੰਗਤਾਂ ਨੇ ਦਿੱਤਾ, ਮਹਾਰਾਜ ਦੀ ਕਿਰਪਾ।
ਹਾਂ ਵਾਹ, ਇੰਨਾ ਪਿਆਰ ਕੀਤਾ। ਬਿਲਕੁਲ। ਹੂੰ
ਹਾਂਜੀ, ਇਹਦਾ ਮੁੱਲ ਸਰਦਾਰ ਜੀ ਕਰਦੇ ਆ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਆ।
ਹਾਂਜੀ, ਤੇ ਦੇ ਦਈਏ ਬਾਨਵੇਂ ਹਜ਼ਾਰ ਦੀ।
ਹਾਂ ਨਾ ਜੀ ਕਰੀਏ, ਹਾਂ ਨਾ ਜੀ
ਹੈਂ, ਹਾਂ ਨਾ, ਨਹੀਂ ਪਚਾਸੀ ਹਜ਼ਾਰ ਦੀ ਨਹੀਂ, ਨਹੀਂ ਨਹੀਂ ਧੱਕਾ।
ਪਚਾਸੀ ਨਹੀਂ ਕਰਦੇ, ਜਾਣ ਦੇ ਜਾਣ ਦੇ।
ਦੁੱਧ ਮੈਂ ਇਹਦੇ ਕੋਲ ਗਿਆਰਾਂ ਕਿਲੋ ਪੱਕਾ ਜੇ ਇਸ ਟਾਈਮ, ਗਿਆਰਾਂ ਲੀਟਰ ਮੈਂ ਦੇ ਕੋਲ ਦੁੱਧ ਪੱਕਾ ਲੋਹੇ ਵਰਗਾ।
ਹੂੰ ਜਾਣ ਦੇ
ਹਾਂ, ਚਵਾਈ ਮੈਂ ਇਹਨੂੰ ਲੱਗੀ ਬਹੁਤ ਇੱਕ ਨੰਬਰ ਦੀ।
ਚਵਾਈ ਬਾਰਾਂ ਦੀ ਮੋਟਰ
ਪਚਾਸੀ ਦੀ ਨਹੀਂ।
ਨਹੀਂ ਪਚਾਸੀ ਦੀ ਨਹੀਂ ਹੋਣੀ,
ਨੂੰ ਗਰਲ ਗਰਲ ਹੀ ਆਉਂਦੀ।
ਹੂੰ
ਇਹ ਤੁਹਾਡਾ ਮਾਨਦਾਨ ਹੋ ਜਾਊਗਾ ਵੀ ਨੱਬੇ ਹਜ਼ਾਰ ਦੀ ਮੈਂ ਹੋਣੀ ਐਂਡ।
ਨਹੀਂ, ਚੱਲ ਛਿਆਸੀ ਕਰ ਦੇਣਾ ਯਾਰ।
ਨਹੀਂ ਨਹੀਂ, ਮੈਂ ਨਾ ਨਹੀਂ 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 ਨਹੀਂ, ਦੋ ਘੱਟ ਨੱਬੇ ਦੀ, ਦੋ ਘੱਟ ਨੱਬੇ ਦੀ।
ਹੋਰ ਜਾਣ ਦੇ ਡਾਰੇ, ਅੱਜ ਲੰਗਰ ਚੱਲਣ ਦੇ, ਗੁਰੂ ਮਹਾਰਾਜ ਦੇ ਮੇਲੇ ਚੱਲਣ ਦੇ, ਅਰੇ ਯਾਦ ਕਰੇ ਘਰ ਘਰ ਵਿੱਚ ਸਮੁੰਦਰ ਪਹੁੰਚਾ ਦਈਏ।
ਹਾਂਜੀ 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 ਹਾਂਜੀ, ਦੋ ਘੱਟ ਨੱਬੇ ਦੀ ਹੋ ਗਈ।
ਹੈਂ ਦੋ ਘੱਟ ਨੱਬੇ ਦੀ ਨਾ ਲਾ, ਚੱਲ ਸਤਾਸੀ ਦੀ ਲਾ ਲਾ।
ਹਾਂ, ਚਲੋ ਸਤਾਸੀ ਹਜ਼ਾਰ ਦੀ ਹੋ ਗਈ।
ਗੁਰੂ ਮਹਾਰਾਜ ਦਾ ਸਮਾਗਮ ਮੇਲੇ ਚੱਲਣ ਦੇ ਆ, ਚਲੋ ਸਤਿਗੁਰੂ ਵਾਧੇ ਕਰੇ ਸੱਜਣੋ।
ਹਾਂ,
ਝੋਟੀ ਤੁਹਾਡੇ ਲੈਣ ਹੀ ਵਾਲੀ ਜੇ, ਜਿਹਦੇ ਮਨ ਪਸੰਦ ਲੱਗੀ ਛੱਡਿਓ ਨਾ, ਪਾ ਕੇ ਸਾਈ ਤੇ ਬਾਅਦ ਚ ਪੈਸੇ ਦੇ ਦਿਓ, ਪਹਿਲੋਂ ਤਸੱਲੀ ਕਰਕੇ, ਹਨਾ ਬਾਈ?
ਇੱਧਰ ਵੇਖ ਲਓ, ਖਾਣ ਵੇਖ ਲਓ, ਐ ਬੋਨੋ ਦੇ ਨਿੱਪਲ ਵਰਗਾ ਲੱਗਾ ਕਿ ਨਹੀਂ?
ਕਿਆ ਬਾਤ ਏ, ਨੋਕ ਵਾਲਾ ਸਰ ਆ ਕਿਹੜੇ ਨਿੱਪਲ ਵਰਗਾ, ਵਾਹ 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 ਵਾਹ, ਕਿਆ ਬਾਤ ਏ।
ਬੋਨੋ ਦੇ ਨਿੱਪਲ ਵਰਗਾ।
ਤੇ
ਚਵਾਈ ਬਾਰਾਂ ਦੇ ਮੋਟਰਾਂ ਨੂੰ ਗਰਲ ਗਰਲ ਹੀ ਆਉਂਦੀ ਸੰਧੂ ਸਾਹਿਬ।
ਠੀਕ ਆ, ਆ ਗਈ ਵੈੜ ਹਨਾ।
ਹਾਂਜੀ ਹਾਂਜੀ,
ਠੀਕ, ਕਿੰਨਾ ਬਾਈ ਦੁੱਧ?
ਦੁੱਧ ਵੀ ਜੀ ਇਹਦੇ ਕੋਲ ਹੈਗਾ ਜੇ ਗਿਆਰਾਂ ਕਿਲੋ।
ਇਹ ਤਾਂ ਮੇਰੇ ਆ ਕੋਈ ਲਿੱਸੀ ਜੀ ਆ ਵਿਚਾਰੀ ਹਨਾ, ਜਿਵੇਂ ਸਾਂਭੇ ਨਹੀਂ ਹੁੰਦੀ ਕਿਸੇ ਨੇ।
ਹਾਂਜੀ ਹਾਂਜੀ, ਦਸ ਕਿਲੋ ਦੀ ਗਰੰਟੀ। ਇਹ ਭਾਅ ਬੜਾ ਚੰਗਾ ਤੇ ਭਾਅ ਮੁਫਤ ਵਾਲਾ ਹੀ ਆ।
ਅੱਛਾ ਖੋਲ ਦੇ ਫਿਰ ਜੱਟਾ, ਲਾਇਆ ਮਗਰ ਵੀ ਬੱਚਾ ਬੋਲਦਾ ਆ ਗਿਆ ਨਾ।
ਹਾਂ,
ਥਾਂ ਬਹੁਤ ਚੰਗਾ ਲੱਗਾ ਸੱਜਣੋ। ਲਓ ਜੀ ਦਸ ਕਿਲੋ
ਤੇ ਤੇ ਬੱਚਾ ਵੇਖ ਲਓ, ਬੱਚਾ ਟਿਕਟ ਕਟਾਈ ਫਿਰਦਾ ਜਿਸ ਤਰ੍ਹਾਂ।
ਠੀਕ ਆ।
ਆਹੋ, ਲਓ ਜੀ।
ਹੂੰ, ਲਾਇਓ।
ਹਾਂ, ਐ ਘੋੜੇ ਵਰਗੀ ਆ, ਤੁਰਦੀ ਤਰਦੀ ਵਧੀਆ ਵਾ ਐ, ਇੱਕ ਨੰਬਰ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਤੇ ਧਾਰ ਗੰਨੇ ਵਰਗੀ ਪੋਲੀ।
ਹੂੰ ਹੂੰ
ਜੇ ਵੀਰ ਕਿਸੇ ਨੇ ਟਾਈਮ ਪਾਸ ਕਰਨਾ ਨਾ ਚਾਹ ਪਾਣੀ ਲਈ, ਉਹਦੇ ਵਾਸਤੇ ਪਰਫੈਕਟ ਆ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਇੱਕ ਨੰਬਰ, ਤੋਰਾ ਤਾਰਾ ਚੰਗਾ।
ਤੋਰਾ ਤਾਰਾ ਚੰਗਾ। ਹਾਂ, ਤੇ ਰੇਟ
ਹਾਂਜੀ, ਰੇਟ ਵੀਰ ਜੀ ਇਹਦਾ ਲੈਣ ਦੇਣੀ ਆ
ਕੀ?
ਪੈਂਤੀ ਹਜ਼ਾਰ ਰੁਪਈਆ।
ਪੈਂਤੀ?
ਪੈਂਤੀ।
ਜੈਸ ਨੋ, ਜੈਸ ਨੋ, ਜੈਸ ਨੋ ਕਰ ਦੋ।
ਹੈਂ, ਜੈਸ ਨੂੰ ਬੱਤੀ ਹਜ਼ਾਰ ਦੀ।
ਬੱਤੀ ਦੀ ਲਾ ਦੇ ਮਗਰੋਂ ਇੱਕ ਬਹਾਨਾ ਬੁਨਾ ਵਿਖਾ ਰਿਹਾ।
ਹਾਂਜੀ ਹਾਂਜੀ,
ਬੱਤੀ ਦੀ ਨਾ ਕਰ, ਤੀਹ ਦੀ ਕਰੀਏ ਆਪਾਂ, ਤੀਹ ਹਜ਼ਾਰ ਦੀ।
ਆ ਵੇਖ ਲਓ, ਇੱਧਰ ਵੇਖ ਤੋ ਸਹੀ,
ਵਾਕਈ
ਆ ਲਾਗੋਂ ਖਾਓ ਵੀਰ ਹੋਰਾਂ ਨੂੰ।
ਇਹ ਤੇ ਕੇਲੇ ਛੱਲੀਆਂ ਨੂੰ ਕੱਢਤੇ ਹੀ।
ਆਹੋ,
ਇਹ ਇਹ ਭਾਈ ਧੱਕਾ।
ਧਾਰ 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 ਵੇਖੋ ਇੱਧਰ ਵੇਖ,
ਹਾਂ, ਹੂੰ
ਇਹ ਨਹੀਂ ਵੀ ਇੱਧਰ ਦੀ ਵਿਖਾਓ।
ਵਾਹ, ਚੋਣ ਠੀਕ ਹੈ ਨਾ?
ਵੇਖ ਵੇਖ,
ਬਿਲਕੁਲ। ਪਸਮਾ ਪਾ ਲੈਣਾ ਸੀ ਪਹਿਲਾਂ, ਬੱਚਾ ਬੁੱਚਾ ਲਾ ਦੇਣਾ ਸੀ।
ਕੋਈ ਨੀ ਕੋਈ ਨੀ, ਮੈਂ ਧਾਰਾਂ ਹੀ ਮਾਰ ਕੇ ਵਿਖਾਉਣਾ।
ਠੀਕ ਹੈ, ਓਕੇ ਬਾਈ, ਓਕੇ। ਨਾ ਡੋਲ ਥੱਲੇ ਜਿੰਦੀ ਰਵੇ।
ਹਾਂ,
ਤੇ ਤੀਹ ਹਜ਼ਾਰ ਦੀ ਜੈਸ ਨੂੰ ਸੱਜਣੋ ਤੁਹਾਨੂੰ ਦਵਾਤੀ ਆ ਬਾਈ ਮੰਗੇ ਕੋਲੋਂ। ਆਪਣੀ ਫਿਰ ਵੀ ਤਸੱਲੀ ਕਰਕੇ ਮੇਲਾ ਲੁੱਟ ਲਿਓ। ਪਸ਼ੂ ਚੰਗੇ, ਦੋਵੇਂ ਚੰਗੇ ਤੁਹਾਡੇ ਲੈਣ ਵਾਲੇ।
ਤੇ ਬੱਚਾ ਥੋੜਾ ਜਿਹਾ ਨਰਮ ਜੇ।
ਠੀਕ ਆ ਬਾਈ।
ਹਾਂਜੀ
ਤੇ ਮੈਂ ਦੇ ਮਗਰ ਕੱਟਾ ਝੋਟੀ ਦੇ ਤੇ ਵੈੜ ਕੋਲ ਬੱਚਾ।
ਹਾਂਜੀ, ਮੈਂ ਝੋਟੀ ਬਹੁਤ ਚੰਗੀ ਆ। ਹਾਂ ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।